ਤੇ ਤੁਹਾਨੂੰ ਆਪਾਂ ਦੱਸਿਆ ਸੀਗਾ ਵੀ ਅੱਜ ਆਪਾਂ ਪਹੁੰਚੇ ਸੀਗੇ ਇੱਥੇ। ਦੋਸਤੋ, ਤੁਹਾਨੂੰ ਇੱਕ ਹੋਰ ਵੀ ਫੈਸਿਲਿਟੀ ਮਿਲਦੀ ਹੈਗੀ, ਨਾਲ ਹੀ ਸਰਵਿਸ ਸਟੇਸ਼ਨ ਵੀ ਵੀਰਾਂ ਦਾ ਨਾਲ ਦੀ ਆਪਣੀ ਹੈਗਾ। ਪਿੱਛੇ ਸਰਵਿਸ ਸਟੇਸ਼ਨ ਬਣਿਆ ਦੋਸਤੋ, ਜੋ ਕਿ ਫੋਮ ਕਾਰ ਵਾਸ਼ ਦਾ ਬਣਿਆ ਹੋਇਆ ਹੈਗਾ ਤੇ ਡੈਂਟਿੰਗ ਪੇਂਟਿੰਗ ਦਾ ਵੀ ਕੰਮ ਦੋਸਤੋ ਨਾਲ ਆ ਵੀਰਾਂ ਦਾ, ECM ਦਾ ਵੀ ਕਾਰ ਦਾ ਕੰਮ ਦਾ ਨਾਲ ਹੀ ਹੈਗਾ ਬਿਲਕੁਲ। ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਜੋ ਕਿ ਇੱਥੇ ਡੈਂਟਰ ਪੇਂਟਰ ਦਾ ਕੰਮ ਹੁੰਦਾ ਹੈਗਾ। ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਵਾਉਣਾ ਹੋਵੇ ਤਾਂ ਇੱਥੇ ਤੁਸੀਂ ਦੋਸਤੋ ਕਰਵਾ ਸਕਦੇ ਹੋਗੇ। ਬਿਲਕੁਲ ਬਹੁਤ ਹੀ ਤਸੱਲੀ ਬਖਸ਼ ਦੋਸਤੋ ਇੱਥੇ ਕੰਮ ਹੁੰਦਾ ਹੈਗਾ। ਆਹ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ। ਦੋਸਤੋ, ਇੱਥੇ ਆਪਾਂ ਨੂੰ ਸਾਰੀਆਂ ਫੈਸਿਲਿਟੀਆਂ ਮਿਲਦੀਆਂ ਨੇ, ਜਿੱਦਾਂ ਕਿ ਗੱਡੀ ਦੀ ਕੋਈ AC ਦੀ ਕੂਲਿੰਗ ਘੱਟ ਹੋਵੇ ਜਾਂ ਕੋਈ ਗੈਸ ਵਗੈਰਾ, ਕੰਪਿਊਟਰ ਗੈਸ ਵਗੈਰਾ, ਵੀਰ ਕੋਲੇ ਬਹੁਤ ਹੀ ਫੈਸਿਲਿਟੀਆਂ ਨੇ ਦੋਸਤੋ। ਆਹ ਮਸ਼ੀਨ ਹੈਗੀ ਜੋ ਕਿ ਕੰਪਿਊਟਰਾਈਜ਼ਡ ਮਸ਼ੀਨ ਹੈਗੀ। ਆਹ ਚੈੱਕ ਕਰੋ ਦੋਸਤੋ, ਗੈਸ ਦਾ ਕੰਮ ਆ। ਬਾਕੀ ਆਪਾਂ ਵੀਰ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਕੀ ਕੰਮ ਨੇ ਆਪਣੇ ਕੋਲੇ। ਹਾਂਜੀ ਸਿੱਧੂ ਸਾਹਿਬ, ਆਪਣੇ ਕੋਲੇ ਕੀ ਕੀ ਕੰਮ ਆ ਜੀ ਗੱਡੀਆਂ ਦਾ?
ਬਈ ਆਪਣੇ ਕੋਲੇ AC ਦਾ ਕੰਮ ਸਾਰਾ।
ਹਾਂਜੀ।
ਸਰਵਿਸ ਹੈ, ਗੈਸ ਰੀਚਾਰਜ, ਆਇਲ ਰੀਚਾਰਜ ਮਸ਼ੀਨ ਨਾਲ ਹੀ ਕਰਦੇ ਹਾਂ ਆਪਾਂ, ਮੈਨੂਅਲ ਕੁਝ ਨਹੀਂ ਕਰਦੇ ਆਪਾਂ, ਇਹ ਮਸ਼ੀਨ ਨਾਲ ਹੀ ਕਰਨਾ। ਆਪਣੇ ਕੋਲੇ ਮੇਨ ਕੰਮ ECM repair ਦਾ ਤੇ ਮਕੈਨੀਕਲ ਦਾ।
ਠੀਕ ਹੈ ਜੀ।
ਹਾਂਜੀ, ਆਪਣਾ ECM repair, software ਔਰ ਮਕੈਨੀਕਲ ਇੰਜਨ ਵਗੈਰਾ ਦਾ ਕੰਮ ਸਾਰਾ ਹੈਗਾ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜਿਸ ਤਰ੍ਹਾਂ ਕਿ ਗੈਸ ਗੂਸ ਵਗੈਰਾ, ਉਹ ਵੀ ਆਪਣੇ ਕੋਲੇ ਹੈਗਾ ਜੀ?
ਹਾਂਜੀ, ਹਾਂ।
ਠੀਕ ਹੈ ਜੀ।
ਜਿਵੇਂ
ਆਪਣਾ ਕਨੈਕਟ ਨੰਬਰ ਜੀ?
ਆਪਣਾ 9780009578।
ਠੀਕ ਹੈ ਜੀ ਦੋਸਤੋ, ਇਸ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ, ਜੋ ਵੀ ਕੰਮ ਤੁਸੀਂ ਕਰਵਾਉਣਾ ਹੋਵੇ। ਬਿਲਕੁਲ ਤਸੱਲੀ ਬਖਸ਼ ਵੀਰ ਕੰਮ ਕਰਦੇ ਨੇ ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੰਮ ਦੇ ਵਿੱਚ ਕੋਤਾਹੀ ਨਹੀਂ ਹੈਗੀ, ਬਿਲਕੁਲ ਡਿਜੀਟਲ ਕੰਮ ਹੈ ਦੋਸਤੋ। ਆ ਤੁਸੀਂ ਵੀਰ ਕੰਮ ਕਰਦਾ ਦੇਖ ਸਕਦੇ ਹੋਗੇ, ਕੰਪਿਊਟਰਾਈਜ਼ਡ ਮਸ਼ੀਨਾਂ ਨੇਗੀਆਂ, ਸਾਰਾ ਤੁਸੀਂ ਕੰਮ ਖਰਚਾ ਦੇਖ ਸਕਦੇ ਹੋਗੇ ਦੋਸਤੋ। ਆਹ ਦੇਖੋ ਜੀ, ਆਹ ਦੇਖੋ ਦੋਸਤੋ, ਬਹੁਤ ਹੀ ਇੱਥੇ ਬੁਕਿੰਗ ਕਰਾਉਣੀ ਪੈਂਦੀ ਹੈ ਦੋਸਤੋ ਤੁਹਾਨੂੰ। ਪਹਿਲਾਂ ਫੋਨ ਦੇ ਉੱਤੇ ਤੁਸੀਂ ਕਨੈਕਟ ਕਰਕੇ ਵੀਰ ਤੋਂ ਟਾਈਮ ਲੈ ਕੇ ਫਿਰ ਦੋਸਤੋ ਤੁਸੀਂ ਇੱਥੇ ਆ ਸਕਦੇ ਹੋਗੇ। ਹਾਂਜੀ, ਆਪਣਾ ਆਉਣ ਦਾ ਸਮਾਂ ਵੀਰੇ?
ਸੰਡੇ ਆਪਣਾ ਕਲੋਜ਼ ਹੁੰਦਾ ਹੈ।
ਹਾਂਜੀ।
ਸਵੇਰੇ 8:30 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ।
ਠੀਕ ਹੈ ਜੀ, ਠੀਕ ਹੈ। ਤੇ ਆਪਣੇ ਇਹ ਐਡਰੈਸ ਕਿੱਥੇ ਜੇ ਪੈਂਦਾ ਜੀ?
ਐਡਰੈਸ ਮਾਨਸਾ ਕੈਂਚੀ, ਆਪੋਜ਼ਿਟ ਸੰਦੀਪ ਪੰਪ।
ਓਕੇ ਜੀ, ਓਕੇ।
ਹਾਂਜੀ।
ਵੀਰ ਜੀ ਨੂੰ ਆ ਕੇ ਤੁਸੀਂ ਦੋਸਤੋ ਫੋਨ ਕਰ
ਜੀ, ਕਾਰਾਂ ਦੇ ਸਾਰੇ ਡਿਜੀਟਲ ਮੀਟਰ।
ਹਾਂਜੀ ਵੀਰ ਜੀ, ਆਪਣੇ ਗੱਡੀਆਂ ਦੇ ਰਿਲੇਟਡ ਜਿਸ ਤਰ੍ਹਾਂ ਇਲੈਕਟ੍ਰੀਸ਼ੀਅਨ ਦਾ ਕੰਮ ਆ, ਉਹ ਕੀ ਕੀ ਹੈ ਆਪਣੇ ਕੋਲ?
ਇਹਦੇ ਆਪਣੇ ਕੋਲੇ ਕਾਰ ਦੇ ਡਿਜੀਟਲ ਮੀਟਰ ਰਿਪੇਅਰ ਕੀਤੇ ਜਾਂਦੇ ਨੇ।
ਹਾਂਜੀ।
ECM repair ਕੀਤੇ ਜਾਂਦੇ ਨੇ। ਕੋਈ ਵੀ ਇਲੈਕਟ੍ਰੋਨਿਕ ਪਾਰਟ ਆ, ਉਹ ਆਪਣੇ ਕੋਲੇ ਰਿਪੇਅਰ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਇਲੈਕਟ੍ਰੋਨਿਕ ਜਿਵੇਂ ਕਾਰ ਦੀ ਤਾਰ ਵਾਇਰਿੰਗ ਹੋ ਗਈ, ਸੈਲਫ ਅਲਟਰਨੇਟਰ, ਸਾਰਾ ਕੰਮ ਉਹ ਕੀਤਾ ਜਾਂਦਾ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਸ ਦੋਸਤੋ, ਸਾਰੇ ਇਲੈਕਟ੍ਰੀਸ਼ਨ ਦੇ ਕਾਰਾਂ ਦੇ, ਕੋਈ ਵੀ ਕਾਰ ਹੈ, XUV ਹੈ, ਕੋਈ ਵੀ ਹੈ, BMW ਹੈ, ਸਵਿਫਟ ਹੈ, ਡਿਜ਼ਾਇਰ ਹੈ, ਸਾਰੀਆਂ ਗੱਡੀਆਂ ਦੇ ਦੋਸਤੋ, ਆਡੀ ਹੈ, ਕਿਸੇ ਵੀ ਤਰ੍ਹਾਂ ਦੇ ECM ਦਾ ਕੋਈ ਕੰਮ ਹੋਵੇ, ਸਾਰੇ ECM ਦੇ ਕੰਮ ਕੀਤੇ ਜਾਂਦੇ ਨੇ। ਮੀਟਰ ਦੀ ਰਿਪੇਅਰ ਵਗੈਰਾ ਦੋਸਤੋ ਕੀਤੀ ਜਾਂਦੀ ਹੈਗੀ। ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਗੱਡੀ ਦਾ ਕੋਈ ਮਕੈਨੀਕਲ ਦਾ ਕੋਈ ਵੀ ਕੰਮ ਹੈ ਦੋਸਤੋ, ਤੁਸੀਂ ਇੱਥੇ ਵੀਰ ਨਾਲ ਕਨੈਕਟ ਕਰਕੇ ਸਾਰਾ ਕੰਮ ਤੁਸੀਂ ਕਰਵਾ ਸਕਦੇ ਹੋ। ਜੋ ਕਿ ਡੈਂਟਰ ਪੇਂਟਰ ਦਾ ਵੀ ਤੁਹਾਨੂੰ ਦੋਸਤੋ ਵੀਰਾਂ ਨਾਲ ਗੱਲ ਕਰਵਾਵਾਂਗੇ। ਡੈਂਟਿੰਗ ਪੇਂਟਿੰਗ ਦਾ ਵੀ ਕੰਮ ਇੱਥੇ ਹੁੰਦਾ ਹੈਗਾ ਦੋਸਤੋ। ਹਾਂਜੀ ਵੀਰ ਜੀ, ਤੁਸੀਂ ਦੱਸੋ ਜੀ, ਆਪਣੇ ਕੋਲੇ ਡੈਂਟਰ ਪੇਂਟਰ ਦਾ ਕੀ ਕੰਮ ਹੈਗਾ?
ਹਾਂਜੀ, ਬਾਈ, ਆਪਣੇ ਲਈ ਡੈਂਟਿੰਗ ਪੇਂਟਿੰਗ ਦਾ ਕੰਮ ਹੈਗਾ।
ਹਾਂਜੀ।
ਜੇ ਕਿਸੇ ਵੀਰ ਨੇ ਕਰਵਾਉਣਾ ਤਾਂ ਕਨੈਕਟ ਕਰ ਸਕਦਾ ਹੈਗਾ। Denting, paint, car wash.
ਠੀਕ ਹੈ ਜੀ।
ਆਲ ਅਵੇਲੇਬਲ ਕੰਮ ਹੈ ਜੀ।
ਓਕੇ ਜੀ, ਓਕੇ। ਹਾਂਜੀ, ਤੁਹਾਡਾ ਵੀ ਵੀਰ ਜੀ ਕਨੈਕਟ ਨੰਬਰ ਦੱਸ ਦਿਓ।
98150 ਜੀ।
ਹਾਂਜੀ।
86549 ਜੀ।
ਦੋਸਤੋ, ਇਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਵੀਰਾਂ ਨਾਲ ਡੈਂਟਰ ਪੇਂਟਰ ਦਾ ਵੀ ਕੰਮ ਤੁਸੀਂ ਦੋਸਤੋ ਕਰਵਾ ਸਕਦੇ ਹੋ। ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕਿ ਦੋਸਤੋ ਵੀ ਕਿੱਦਾਂ ਕੰਮ ਕੀਤਾ ਜਾਂਦਾ, ਜੋ ਕਿ ਬਹੁਤ ਹੀ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈਗਾ। ਆਹ ਤੁਹਾਨੂੰ ਸਾਰਾ ਗਰਾਊਂਡ ਆਪਾਂ ਦਿਖਾ ਦਿੰਦੇ ਹਾਂ ਕਿ ਦੋਸਤੋ, ਕਿਸੇ ਵੀ ਤਰ੍ਹਾਂ ਦੀ ਕਾਰਾਂ ਦੇ ਕੰਮ ਦੀ ਰਿਕੁਆਇਰਮੈਂਟ ਹੋਵੇ, ਕਿਸੇ ਵੀ ਕੰਮ ਦੀ ਦੋਸਤੋ, ਆਹ ਤੁਸੀਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਬਹੁਤ ਸਾਫ ਸੁਥਰਾ ਕੰਮ ਹੈ, ਬਿਲਕੁਲ ਸਾਫ ਸੁਥਰਾ ਕੰਮ ਹੈ ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੋਈ।